छहवीं सरबसमति चुनी गई खालसा की खाल पंचायत फिलौर सितंबर फिलौर के नजदीकी पिंड मोतीपुर खालसा की पंचायत की चोबसमति समूह पिंड वास दफ्तर फिलौर विखे बी डीओ मैडम रजिंदर कौर की हाजरी में पिंड के सरपंच की चोण की गई इस मौके नवे चुने गए सरपंच के गलों में हार पा के बधाई दति नवी चो इस प्रकार हुई सरपंच मनजीत हरप्रीत सिमरनत कौर पंच हरप्रीत कौर पंच हरप्रीत सबका सरपंच जरनैल मोतीपुर खालसा वालों नवी चुनी गई पंचायत समूह पिंड वासियों वधाइया दियां गई इस मौके सिंह गुरप्रीत सिंह प्रभजोत सिंह दीप सिंह लखविंदर जरनैल बनवाला और होर हाजर सन फिलौर तो राजकुमार नंगल की खास रिपोर्ट ਪੰਜ ਸਭ ਤੋਂ ਮੂਵੀ ਠਕਣਾ ਰੋ ਮੜਾ ਜਾ ਪੰਜ ਸਭ ਤੋਂ ਮੂਵੀ ਠਕਣਾ ਰੋ ਮੈਂ ਮੈਮ ਅਜਨਾਰ ਪਲੀਜ਼ ਲਾਈਕ ਅਸੀਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਸਾਡੀ ਅੱਜ ਇੱਕੀ ਛੇਵੀਂ ਵਾਰ ਜਿਹੜੀ ਸਰਸਪੰਤੀ ਨੂੰ ਪਹੁੰਚਤ ਬਣੀ ਆ ਤੇ ਇਸ ਕਰਕੇ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਫੈਸਲੇ ਨੂੰ ਮਾਨ ਦਿੱਤਾ ਤੇ ਸਾਡੀ ਸਾਰਿਆਂ ਦੀ ਗੱਲ ਮੰਨੀ ਜਦੋਂ ਪਹਿਲਾਂ ਅਸੀਂ ਚਾਰ ਜਣੇ ਖੜੇ ਸੀ ਉਮੀਦਵਾਰ ਸੀਗੇ ਲੇਕਿਨ ਜਦੋਂ ਗੁਰਦਾਸ ਸਾਹਿਬ ਆ ਗਏ ਅਸੀਂ ਸਮਝਾਇਆ ਤੇ ਫਿਰ ਉਹਨਾਂ ਨੇ ਜਿਹੜੀ ਸਹਿਮਤੀ ਪ੍ਰਗਟ ਕੀਤੀ ਆ ਸਦਮਜੀਤ ਸਿੰਘ ਤੇ ਤੇ ਬਾਕੀ ਸਾਡੇ ਮੈਂਬਰ ਪੰਚਾਇਤ ਦੇ ਆ ਬੀਬੀ ਹਰਪੀ ਗੌਰ ਤੇ ਆਪਣੇ ਹਰਪੀ ਸਿੰਘ ਇਹਨਾਂ ਦਾ ਨਾਂ ਆ ਤੇ ਇਧਰੋਂ ਆਪਣੇ ਪਹਿਲੇ ਵਾਰ ਵੀ ਕਿਨਾਰਾ ਮੈਨੂੰ ਇਹ ਵੀ ਪਤਾ ਲੱਗਾ ਵੀ ਕਾਫੀ ਪਹਿਲਾਂ ਵੀ ਸਮੇ ਸਰਸੰਤੀ ਨਾਲ ਚੋਣ ਹੋਣੀਆਂ ਰਹੀਆਂ ਪਹਿਲੀ ਵਾਰੀ ਹਾਂਜੀ ਪੰਜਵੀਂ ਵਾਰ ਪਹਿਲਾਂ ਆਹ ਕਿ 6ਵੀਂ ਵਾਰ ਸਰਸੰਤੀ ਦਾ ਪੰਜਾਤ ਜਿਹੜੀ ਸਾਡੀ ਚੁਣੀ ਗਈ ਹੈ ਤੇ ਮੈਂ ਬਾਕੀ ਪਿੰਡਾਂ ਨੂੰ ਵੀ ਬੇਨਤੀ ਕਰਦਾ ਵੀ ਇਸੇ ਤਰ੍ਹਾਂ ਸਰਸੰਤੀ ਨਾਲ ਇੱਕ ਤਾਂ ਪਿੰਡ 'ਚ ਪਾਰਟੀਵਾਦੀ ਨਹੀਂ ਬਣਦੀ ਤੇ ਸਾਰੇ ਜਿਹੜੇ ਵੀਰ ਉਹਨਾਂ ਨੂੰ ਬੇਨਤੀ ਆ ਵੀ ਉਹ ਸਰਸੰਤੀ ਦਾ ਪੰਜਾਤ ਚੋਣ ਬਾਅਦ ਵਾਅਦਾ ਤੇ ਇਸ ਕਰਕੇ ਜਿਹੜਾ ਸਾਡੇ ਸਟਾਫ ਨੂੰ ਵੀ ਡਿਊਟੀਆਂ ਲੱਗਦੀਆਂ ਉਹ ਵੀ ਘਟਣ ਤੇ ਬਾਕੀ ਅਸੀਂ ਵੱਧ ਤੋਂ ਵੱਧ ਪਿੰਡ ਵਾਸੀ ਸੇਵਾ ਹੀ ਕਰਨੀ ਆ ਜਿਹੜਾ ਆਪਣਾ ਕੰਮ ਛੱਡ ਕੇ ਦੂਜੇ ਦੀ ਸੇਵਾ ਕਰ ਸਕ ਉਹ ਉਹਨਾਂ ਨੂੰ ਅਗੇ ਲਿਓ ਜਿਹੜਾ ਸੇਵਾ ਕੰਮ ਦੇ ਦਿੱਤੀ ਮੰਨ ਤੀ ਕੋ ਜੱਜਵਾ ਹੋਵੇ ਤਾਂ ਤੇ ਸਾਡੇ ਨੌਜਵਾਨ ਨੇ ਵੀ ਹਰਪੀ ਸਿੰਘ ਇੱਧਰ ਬੈਠੇ ਨੇ ਤੇ ਰਿਸ਼ ਸੁਖਿੰਦਰ ਸਿੰਘ ਤੇ ਤੁਹਾਡੇ ਨੌਜਵਾਨਾਂ ਨੇ ਤੁਸੀਂ ਪੰਜ ਬਣਾਏ ਆ ਕੀ ਮਸੂਦ ਤੁਸੀਂ ਅਸੀਂ ਚਾਹੁੰਦੇ ਵੀ ਇਹ ਕਿ ਮੌਕੇ ਕਿਉਂ ਨਾ ਇਹਨਾਂ ਚ ਅਸੀਂ ਵੱਖਰੇ ਲਿਖੇ ਪਿੰਡ ਵਾਸੀ ਸਾਨੂੰ ਕੋਈ ਵੀ ਕੰਮ ਆਇਆ ਤਾਂ ਇਹਨਾਂ ਨੇ ਮੋੜੇ ਹੋ ਕੇ ਕੰਮ ਕੀਤੇ ਆ ਚਾਹੇ ਸਾਨੂੰ ਪੈਸੇ ਕੋ ਸਰਕਾਰਾਂ ਦੇ ਕੰਮ ਸੀ ਸਪੰਡ ਤੇ ਦਰਿਆ ਦੇ ਬੰਨ ਤੇ ਬਿੱਟੇ ਪਾਉਣੀ ਸੀ ਇਹਨਾਂ ਨੇ ਮੋੜੇ ਨੂੰ ਮੋੜਾ ਲਾ ਕੇ ਕੀਤਾ ਕੋ ਵੀ ਪਿੰਡ ਦਾ ਕੰਮ ਹੋਇਆ ਇਹ ਮੋੜੇ ਹੋ ਕੇ ਕਰਦੇ ਆ ਅਸੀਂ ਸੋਚਿਆ ਵੀ ਜੇ ਇਹ ਮੋੜੇ ਹੋ ਕੇ ਕਰਦੇ ਤੇ ਹਾਂਜੀ ਮੇਰਾ ਨਾਮ ਰਸ਼ਪਿੰਦਰ ਕੁਮਾਰ ਜੀ ਤੇ ਸਰਬਸੰਮਤੀ ਨਾਲ ਹੀ ਪੰਚਾਇਤ ਬਣੀ ਹੈ ਸਾਡੇ ਪਿੰਡ ਦੀ ਜੀ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਲਈ ਹਾਂਜੀ ਬਾਕੀ ਪਿੰਡਾਂ ਦੇ ਪੰਚਾਇਤਾਂ ਨੂੰ ਕੀ ਮੈਸੇਜ ਹੈ ਬਾਕੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹੀ ਹੈ ਕਿ ਤੁਸੀਂ ਸਰਬਸੰਮਤੀ ਨਾਲ ਚੋਣੋ ਉਹਦੇ ਨਾਲ ਸਾਰਿਆਂ ਦਾ ਵਿਕਾਸ ਹੋਊਗਾ ਹਨਾ ਫਾਇਦਾ ਹੋਊਗਾ ਸਾਡਾ ਸਾਡੇ 103 ਗ੍ਰਾਮ ਪੰਚਾਇਤਾਂ ਦੇ ਵਿੱਚੋਂ ਮੋਤੀਪੁਰ ਖਾਲਸਾ ਦੇ ਸਰਦਾਰ ਮਨਜੀਤ ਸਿੰਘ ਦੀ ਸਰਵਸੰਮਤੀ ਨਾਲ ਸਰਪੰਚ ਚੁਣੇਗੇ ਅਤੇ ਪੰਜ ਪੰਚ ਚੁਣੇਗੇ ਸਰਵਸੰਮਤੀ ਨਾਲ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਸਰਕਾਰ ਨੇ ਪਹਿਲਾਂ ਹੀ ਅਨਾਉਂਸ ਕੀਤਾ ਵੀ ਇਹਨਾਂ ਨੂੰ 5 ਲੱਖ ਦੇਣਾ ਹੈ ਸਰਵਸੰਮਤੀ ਦਾ ਇਸ ਲਈ ਬਹੁਤ ਵਧੀਆ ਹੋਇਆ ਮੈਂ ਕਹਿੰਨੀ ਹਾਂ ਹੋਰ ਵੀ ਸਾਡੀਆਂ ਪੰਚਾਇਤਾਂ ਇਦਾਂ ਸਰਵਸੰਮਤੀ ਨਾਲ ਚੁਣੀਆਂ ਜਾਣ ਬਹੁਤ-ਬਹੁਤ ਇਹਨਾਂ ਦਾ ਧੰਨਵਾਦ ਪੰਚਾਇਤ ਦਾ ਜਿਹੜੇ ਸਰਵਸੰਮਤੀ ਨਾਲ ਚੁਣੇ ਗਏ ਨੇ ਨਾਲੇ ਯੰਗ ਮੁੰਡੇ ਪਹਿਲੀ ਗੱਲ ਇਹ ਹੈ ਵੀ ਯੰਗ ਬੱਚੇ ਨੇ ਇਹਨਾਂ ਨੂੰ એનર્ਜੀ ਇਹਨਾਂ ਦੇ ਵਿੱਚ ਕੰਮ ਕਰਨ ਦਾ ਜज्ਬਾ ਹੈ ਤੇ ਬਹੁਤ ਵਧੀਆ ਪੰਚਾਇਤਾਂ ਵਿੱਚ ਅਵੇਰਨੈਸ ਆ ਰਹੀ ਹੈ ਕੋਈ ਸਰਵਸੰਮਤੀ ਨਾਲ ਬਿਲਕੁਲ ਬਿਲਕੁਲ ਸਾਡੇ ਹੋਰ ਵੀ ਹੋਣ ਦੀ ਸੰਭਾਵਨਾ ਹੈਗੀ ਆ ਮੇਬੀ 4 ਤਰੀਕ ਤੱਕ ਆਪਾਂ ਕਨਫਰਮ ਹੋ ਜਾਣਾ ਵੀ ਕਾਫੀ ਪੰਚਾਇਤਾਂ ਦੇ ਵਿੱਚ ਸਰਵਸੰਮਤੀ ਹੋ ਜਾਣੀ ਹੈ ਕੀ ਪਿੰਡਾਂ ਦੀਆਂ ਗਰੰਟੀਆਂ ਜਿਹੜੀਆਂ ਪੰਚਾਇਤਾਂ ਜਿਹੜੀਆਂ ਸਰਵਸੰਮਤੀ ਨਾਲ ਗਰੰਟੀਆਂ ਬਿਲਕੁਲ ਬਿਲਕੁਲ 5 ਲੱਖ ਸਰਕਾਰ ਨੇ ਅਨਾਉਂਸ ਕੀਤਾ 5 ਲੱਖ ਦੇਣਾ ਹੈ ਹਾਂ ਪ੍ਰਤੀ ਪੰਚਾਇਤ ਸਰਵਸੰਮਤੀ ਦਾ